ਵਿਦੇਸ਼ੀ ਨੰਬਰ ਤੋਂ ਫੋਨ ਆ ਰਿਹਾ ਜੀ ਕੋਈ, ਆਪਣੇ ਆਪ ਨੂੰ ਗੁਰਸੇਵਕ ਸਿੰਘ ਗੰਡੀਵਿੰਡ ਦੱਸਦਾ ਆ ਤੇ ਮੈਂ ਲੰਡੇ ਗਰੁੱਪ ਦਾ ਬੰਦਾ ਆ ਤੇ ਤੂੰ ਜਿਹੜੇ ਆਰੇ ਪਿੰਡ ਦੇ ਵਿੱਚ ਕੰਮ ਕੀਤੇ ਆ, ਕੇਸ ਕੂਸ ਜਿਹੜੇ ਹੋਏ ਆ, ਇਹ ਕੇਸ ਆਪਣੇ ਵਾਪਸ ਲੈ ਲਾ। ਇਹ
ਕਿਹੜੀ ਰਿਕਾਰਡਿੰਗ?
ਹਾਏ ਟਰਾਲੀਆਂ ਭਰ ਕੇ ਜਾਣਾ।
ਹਾਂਜੀ ਹਾਂਜੀ।
ਨੁਕਸਾਨ ਕਰਨ ਨੂੰ ਜੀ ਨਹੀਂ ਕਰਦਾ, ਤੁਸੀਂ ਕਰਾ ਬਹਿਣਾ ਜੋ। ਇਹ ਗੱਲ ਸੁਣ ਲਈ, ਮੇਰਾ ਲਾਸਟ ਫੋਨ ਹੀ ਹੈ।
ਆਪਣੇ ਰਮਾਨ ਨਾਲ ਘਰ ਬਹਿ ਜਾ। ਜਿਹੜੇ ਤੁਸੀਂ ਅੱਜ ਦੁਨੀਆ ਦੇ ਵਿੱਚ ਤੁਰੇ ਫਿਰਦੇ ਜੋ, ਜਿਹੜੇ ਲੀਡਰੀ ਚਮਕਾਉਂਦੇ ਫਿਰਦੇ ਜੋ, ਇਹ ਤੈਨੂੰ ਅਸੀਂ ਦੂਜਾ ਮਰਾ ਦੇ ਅੱਠਾਂ ਦਿਨਾਂ ਦੇ ਵਿੱਚ ਵਿੱਚ ਮਾਰ ਦੇਵਾਂਗੇ। ਜਿਹੜੇ ਜਿਹੜੇ ਤੂੰ ਕੰਮ ਕਰਦਾ ਫਿਰਦਾ, ਆਪਣੇ ਘਰ ਬਹਿ ਜਾ।
ਲੱਗ ਹੀ ਜਾਣਾ ਪਤਾ ਤੁਹਾਨੂੰ ਜਿੱਦਾਂ ਕਰ ਰਹੇ ਜੋ।
ਠੀਕ ਹੈ ਜੀ।
ਹੂੰ ਹੁਣ ਨਹੀਂ ਫੋਨ ਆਊਗਾ, ਠੀਕ ਆ, ਹੁਣ ਤੈਨੂੰ
ਕੇਸ ਤੇ ਸਰਕਾਰ ਨੇ ਕਰਨੇ ਆ, ਪ੍ਰਸ਼ਾਸਨ ਨੇ ਕਰਨੇ ਆ। ਅਸੀਂ ਤਾਂ ਸਿਰਫ ਪ੍ਰਸ਼ਾਸਨ ਨੂੰ ਦੱਸਦੇ ਆ ਵੀ ਆਹ ਜਿਹੜੀਆਂ ਸਰਕਾਰੀ ਜ਼ਮੀਨਾਂ ਨੇ, ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਆ, ਆਹ ਲੋਕਾਂ ਨਾਲ ਨਜਾਇਜ਼ ਧੱਕਾ ਕਰ ਰਹੇ ਆ, ਨਸ਼ੇ ਵੇਚ ਰਹੇ ਆ। ਅਸੀਂ ਬੰਦਿਆਂ ਦੇ ਬਾਈ ਨੇਮ ਵੀ ਸਾਡੀ ਯੂਨੀਅਨ ਵੱਲੋਂ ਦਿੱਤੇ ਗਈ ਆ ਤੇ ਜਾਂ ਲਿਸਟ ਐਸਐਸਪੀ ਸਾਹਿਬ ਨੂੰ ਸਾਰਿਆਂ ਨੂੰ ਦਿੱਤੀ ਗਈ ਵੀ ਆਹ ਆ ਪਿੰਡਾਂ ਦੇ ਵਿੱਚ ਸ਼ਰੇਆਮ ਨਸ਼ਾ ਵੇਚ ਰਿਹਾ ਆ।
ਮਾੜਾ ਬੱਲੇ ਬੱਲੇ ਕਰਾਉਣ ਨੂੰ ਜੀ ਕਰਦਾ ਹੋਊਗਾ, ਇਹ ਚੱਕਰ ਆ ਵੀ ਮੇਰੀ ਬੱਲੇ ਬੱਲੇ ਹੋਵੇ, ਮੈਂ ਉਹਨਾਂ ਦੇ ਉਲਟ ਜਾਵਾਂ।
ਕਿਹਨਾਂ ਦੇ ਉਲਟ ਜਾਵਾਂ?
ਜਿਨ੍ਹਾਂ ਦੇ ਵੀ ਜਾਨਾ, ਤੈਨੂੰ ਪਤਾ ਹੀ ਆ, ਨਾਂ ਲੈਣਾ ਜ਼ਰੂਰੀ ਨਹੀਂ ਹੁੰਦਾ।
ਕਿਹਨਾਂ ਦੇ?
ਜਿਹੜੀ ਮੈਂ ਸ਼ਿਕਾਇਤ ਦਿੱਤੀ ਆ, ਪੁਲਿਸ ਪ੍ਰਸ਼ਾਸਨ ਨੇ ਸੱਤਾਂ ਜਾਣਿਆਂ ਦੇ ਰਪਟ ਲਿਖ ਕੇ ਤੇ ਮੈਨੂੰ ਦੇ ਦਿੱਤੀ ਆ ਵੀ ਆਪਣੀ ਕੋਈ ਕਾਰਵਾਈ ਕਰੋ ਜੀ। ਤਾਂ ਕੋਈ
ਠੀਕ ਹੈ ਜੀ।
ਹੂੰ ਹੁਣ ਨਹੀਂ ਫੋਨ ਆਊਗਾ, ਠੀਕ ਆ, ਹੁਣ ਤੈਨੂੰ ਰਿਜ਼ਲਟ ਮਿਲੂਗਾ ਇਹਦਾ।
ਚਲੋ ਕੋਈ। ਹਾਂਜੀ
ਹਾਂਜੀ, ਆਵਾਜ਼ ਨਹੀਂ ਆਉਂਦੀ?
ਹਾਂਜੀ ਹਾਂਜੀ।
ਉਹਦੀ ਆਵਾਜ਼ ਵੀਰੇ?
ਹਾਂਜੀ, ਆਉਂਦੀ ਜੀ। ਹੈਲੋ।
ਰਿਕਾਰਡਿੰਗ ਸੁਣ ਲਈ ਆ?
ਕਿਹੜੀ ਰਿਕਾਰਡਿੰਗ?
ਹਾਏ ਟਰਾਲੀਆਂ ਭਰ ਕੇ ਜਾਣਾ।
ਹਾਂਜੀ ਹਾਂਜੀ।
ਨੁਕਸਾਨ ਕਰਨ ਨੂੰ ਜੀ ਨਹੀਂ ਕਰਦਾ, ਤੁਸੀਂ ਕਰਾ ਬਹਿਣਾ ਜੋ। ਇਹ ਗੱਲ ਸੁਣ ਲਈ, ਮੇਰਾ ਲਾਸਟ ਫੋਨ ਹੀ ਹੈ, ਲਾਸਟ। ਇਸ ਤੋਂ ਬਾਅਦ ਮੇਰਾ ਫੋਨ ਨਹੀਂ ਆਊ।
ਅੱਛਾ ਜੀ। ਠੀਕ ਹੈ ਜੀ।
ਹਾਂ, ਇਹ ਗੱਲ ਸੁਣ ਲਈ।
ਹੂੰ ਹੂੰ।
ਮੈਂ ਨਹੀਂ ਚਾਹੁੰਦਾ ਆਈ ਸਮਝ ਏਦਾਂ ਹੋਵੇ, ਪਰ ਤੂੰ ਕਰਾ ਕੇ ਰਹਿਣਾ।
ਹੂੰ ਹੂੰ। ਅਸੀਂ ਕਿਹੜੀ ਗੱਲੋਂ ਕਰਾ ਕੇ ਰਹਿਣਾ ਨੁਕਸਾਨ, ਦੱਸੋ ਨਾ।
ਕਿੱਦਾਂ?
ਅਸੀਂ ਕਿਹੜੀ ਗੱਲੋਂ ਨੁਕਸਾਨ ਕਰਾ ਕੇ ਰਹਿਣਾ?
ਲੱਗ ਹੀ ਜਾਣਾ ਪਤਾ ਤੁਹਾਨੂੰ ਜਿੱਦਾਂ ਕਰ ਰਹੇ ਜੋ।
ਠੀਕ ਹੈ ਜੀ।
ਹੂੰ ਹੁਣ ਨਹੀਂ ਫੋਨ ਆਊਗਾ, ਠੀਕ ਆ, ਹੁਣ ਤੈਨੂੰ ਰਿਜ਼ਲਟ ਮਿਲੂਗਾ ਇਹਦਾ।
ਚਲੋ ਕੋਈ ਗੱਲ ਨਹੀਂ, ਰਿਜ਼ਲਟ ਮੈਂ ਤੈਨੂੰ ਉਦੋਂ ਵੀ ਗੱਲ ਦੱਸੀ ਵੀ ਰਿਜ਼ਲਟ ਚਲੋ ਜੇ ਤੇਰੇ ਹੱਥੋਂ ਹੀ ਲਿਖੀ ਆ ਨਾ ਤੇ ਤੇਰੇ ਹੱਥੋਂ ਹੀ ਮਰਨਾ ਆ।
ਵੇਟ।
ਇਹਨੂੰ ਤੇ ਮਹਾਰਾਜ ਨਹੀਂ ਬਚਾ ਸਕਦਾ, ਤੇ ਜੇ ਨਹੀਂ ਲਿਖੀ ਤੇ ਫਿਰ ਮਹਾਰਾਜ ਆਪੇ ਬਚਾ ਲੂਗਾ।
ਪਰ ਨਹੀਂ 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 ਨਹੀਂ, ਨਹੀਂ।
ਹਾਂ।
ਪਤਾ ਕੀ ਚੱਕਰ ਆ?
ਹਾਂ।
ਦੱਸਿਆ ਚੰਗਾ ਹੁੰਦਾ, ਬਾਅਦ ਕਿਸੇ ਦੇ ਮਾੜਾ ਦਿਲ ਚ ਵਹਿਮ ਨਹੀਂ ਜਾਂਦਾ ਰਿਹਾ ਵੀ ਮੰਨ ਲਾ ਮੈਨੂੰ ਕਿਸੇ ਨੇ ਕਿਹਾ ਨਹੀਂ,
ਉਹ ਦੱਸ ਕੇ ਆਓ ਨਾ ਤੇ ਦੱਸ ਕੇ ਪਤਾ ਮਰਦ ਹੋਣਾ।
ਸਮਝ ਕਿਸੇ ਦਾ ਨੁਕਸਾਨ ਕਰਨ ਨੂੰ ਜੀ ਨਹੀਂ ਕਰਦਾ ਮੰਨ ਲਾ ਅਸੀਂ ਹੁਣ ਇੱਥੇ ਬੈਠੇ, ਨੁਕਸਾਨ ਕਰਨ ਨੂੰ ਜੀ ਨਹੀਂ ਕਰਦਾ।
ਦੱਸ ਦ- ਦੱਸ ਦਿਓ ਨਾ। ਕੋਈ ਗੱਲ ਨਹੀਂ, ਦੱਸ ਦਿਓ ਤੁਸੀਂ ਵੀ ਕਿੱਥੇ ਬੈਠੇ ਤੁਸੀਂ?
ਅਮਰੀਕਾ ਵਿੱਚ ਚਲੋ ਹੋ ਗਿਆ।
ਹੈਂ?
America America.
ਅੱਛਾ,
ਹਮ, ਇਹ ਚੱਕਰ ਹੈ, ਇਸ ਕਰਕੇ ਚਲੋ ਅੱਗੇ ਤੁਹਾਡੀ ਮਰਜ਼ੀ ਆ, ਆਪੋ ਸੋਚ ਆ ਤੇਰੀ।
ਠੀਕ ਹੈ। ਹੂੰ ਹੂੰ ਹੂੰ
ਚੱਕਰ ਆ, ਤੇਰਾ ਤੇਰਾ ਮਾਲਾ ਬੱਲੇ ਬੱਲੇ ਕਰਾਉਣ ਨੂੰ ਜੀ ਕਰਦਾ ਹੋਊਗਾ। ਇਹ ਚੱਕਰ ਆ ਵੀ ਮੇਰੀ ਬੱਲੇ ਬੱਲੇ ਹੋਵੇ, ਮੈਂ ਉਹਨਾਂ ਦੇ ਉਲਟ ਜਾਵਾਂ।
ਕਿਹਨਾਂ ਦੇ ਉਲਟ ਜਾਵਾਂ?
ਜਿਨ੍ਹਾਂ ਦੇ ਵੀ ਜਾਨਾ, ਤੈਨੂੰ ਪਤਾ ਹੀ ਆ, ਨਾਂ ਲੈਣਾ ਜ਼ਰੂਰੀ ਨਹੀਂ ਹੁੰਦਾ।
ਕਿਹਨਾਂ ਦੇ? ਜੇ ਪਤਾ ਲੱਗੇ ਨਾ ਕਿਹਨਾਂ ਦੇ ਉਲਟ ਜਾਵਾਂ।
ਦੱਸਿਆ ਸੀ ਮੈਂ ਤੈਨੂੰ ਉਦਣ,
ਕਿਹਦਾ? ਮੈਂ
ਭੁੱਲ ਗਿਆ ਨਹੀਂ ਜਲਦੀ।
ਮੈਂ ਕਿਸੇ ਦੇ ਨਹੀਂ ਉਲਟ ਜਾਣ ਡਿਆ, ਮੈਂ ਸਿਰਫ ਹੱਕ ਸੱਚ ਤੇ ਜਾਣ ਡਿਆ।
ਚਲ ਬਾ ਠੀਕ ਆ, ਇੱਧਰ ਵੀ ਮਲਾ ਹੀ ਮਲਾ ਹੱਕ ਦਾ ਹੀ ਕਰਨਾ ਹੀ ਹੁਣ, ਤਿਆਰੀ ਰੱਖਣੀ ਆਪਦੀ, ਇਹਨਾਂ ਕਹੀਂ ਦੱਸਿਆ ਨਹੀਂ ਆ, ਠੀਕ ਆ।
ਠੀਕ ਹੈ ਜੀ, ਦੱਸ ਦਿਓ ਕੋਈ ਗੱਲ ਨੀ ਜਦੋਂ ਤੁਸੀਂ ਆਉਣਾ ਆ।
ਹਾਂ, ਓਕੇ। ਨਹੀਂ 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 ਨਹੀਂ, ਦੱਸ ਕੇ ਨਹੀਂ।
ਪਿਛਲੇ ਦਿਨ ਹੀ ਵਿਦੇਸ਼ੀ ਨੰਬਰ ਤੋਂ ਇੱਕ ਕਾਲ ਆਉਂਦੀ ਹੈ, ਜਿਸ ਦੇ ਵਿੱਚ ਧਮਕੀਆਂ ਭਰੀਆਂ ਜਿਹੜਾ ਮੈਸੇਜ ਉਹ ਦਿੱਤਾ ਜਾਂਦਾ, ਜਿਸ ਨੂੰ ਲੈ ਕੇ ਹੁਣ ਨੌਜਵਾਨ ਮੀਡੀਆ ਦੇ ਸਾਹਮਣੇ ਆਇਆ ਤਾਂ ਅਸੀਂ ਉਸ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤਾਂ ਕੀ ਕਹਿਣਾ ਚਾਹੁੰਦੇ ਜੀ, ਕਿਹੜਾ ਵਿਦੇਸ਼ੀ ਨੰਬਰ ਤੋਂ ਤੁਹਾਨੂੰ ਲਗਾਤਾਰ ਫੋਨ ਆ ਰਿਹਾ ਜੀ?
ਵਿਦੇਸ਼ੀ ਨੰਬਰ ਤੋਂ ਫੋਨ ਆ ਰਿਹਾ ਜੀ, ਕੋਈ ਆਪਣੇ ਆਪ ਨੂੰ ਗੁਰਸੇਵਕ ਸਿੰਘ ਗੰਡੀਵਿੰਡ ਦੱਸਦਾ ਆ ਤੇ ਮੈਂ ਲੰਡੇ ਗਰੁੱਪ ਦਾ ਬੰਦਾ ਆ ਤੇ ਤੂੰ ਜਿਹੜੇ ਆਰੇ ਪਿੰਡ ਦੇ ਵਿੱਚ ਕੰਮ ਕੀਤੇ ਆ, ਕੇਸ ਕੂਸ ਜਿਹੜੇ ਹੋਏ ਆ, ਇਹ ਕੇਸ ਆਪਣੇ ਵਾਪਸ ਲੈ ਲਾ। ਇਹ ਪਿਛਲੇ ਦਿਨੀ ਮੈਨੂੰ ਸਾਡੇ ਪਿੰਡ ਦੀ ਪੰਚਾਇਤ ਸੀ ਤੇ ਉਹਨਾਂ ਨੇ ਮੈਨੂੰ ਬਹੁਤ ਬਦਤਮੀਜ਼ੀ ਨਾਲ ਲਫ਼ਜ਼ ਬੋਲੇ ਸੀ ਤੇ ਇੱਕ ਨਿਸ਼ਾਨ ਸਿੰਘ ਮੁੰਡਾ ਆ ਆਪਣਾ, ਵਿਦੇਸ਼ ਹੀ ਰਹਿੰਦਾ ਉਹ ਵੀ, ਉਸ ਦੇ ਪਰਿਵਾਰ ਨੇ ਵੀ ਤੇ ਉਸ ਨੇ ਵੀ ਮੈਨੂੰ, ਤੇ ਉਹਨਾਂ ਦੇ ਖਿਲਾਫ ਮੈਂ ਇੱਕ ਕੇਸ ਕੀਤਾ ਸੀ। ਉਹ ਕੇਸ ਵਾਪਸ ਕਰਨ ਵਾਸਤੇ ਤੇ ਕੁਝ ਮੈਂ ਇਹ ਵੀ ਚਾਹੁੰਦਾ ਵੀ ਜਿਹੜਾ ਜਿਹੜੇ ਨਸ਼ੇ ਨੁਸ਼ੇ ਵੇਚਦੇ ਆ, ਅਸੀਂ ਇਹਨਾਂ ਦੇ ਖਿਲਾਫ ਵੀ ਧਰਨਾ ਲਾਇਆ ਸੀ ਪਿਛਲੀ ਦਿਨੀ ਤਿੰਨ ਮਹੀਨੇ ਡੀਐਸਪੀ ਟਾਰੀ ਤੇ। ਸਾਡੇ ਲਾਗੇ ਢਿੰਗਰਾ ਕਲੋਨੀ ਆ, ਵਡਾਲਾ ਭਿੱਟੇਵਾੜਾ, ਸ਼ਰੇਆਮ ਨਸ਼ਾ ਵੇਚ ਰਿਹਾ। ਅਸੀਂ ਇਹ ਨਸ਼ੇ ਦੇ ਖਿਲਾਫ ਵੀ ਆ, ਅਸੀਂ ਆਵਾਜ਼ ਚੁੱਕਦੇ ਆ, ਹੋ ਸਕਦਾ ਇਹਨਾਂ ਦੇ ਵਿੱਚ ਵੀ ਹੋਵੇ। ਬਾਕੀ ਜਿਹੜੀ ਪੁਲਿਸ ਪ੍ਰਸ਼ਾਸਨ ਨੇ ਇੱਕ ਰਪਟ ਲਿਖ ਕੇ ਸਾਨੂੰ ਦੇ ਦਿੱਤੀ ਆ ਵੀ ਬਾਕੀ ਇਹ ਮਦਨ ਸਿੰਘ ਸਰਪੰਚ ਆ ਤੇ ਆਪਣਾ ਨਿਸ਼ਾਨ ਸਿੰਘ ਆ, ਉਹਦੇ ਇੱਕ ਦਲਬੀਰ ਸਿੰਘ ਆ, ਇੱਕ ਵਜ਼ੀਰ ਸਿੰਘ ਆ, ਇਸ ਤੇ ਉਹਨਾਂ ਦੇ ਸੱਤਾਂ ਬੰਦਿਆਂ ਦੇ ਖਿਲਾਫ ਰਪਟ ਲਿਖ ਕੇ ਦੇ ਦਿੱਤੀ।
ਤੇ ਕਾਰਨ ਕੀ ਹੈ, ਕਿਉਂ ਲਗਾਤਾਰ ਤੁਹਾਨੂੰ ਧਮਕੀ ਦਿੱਤੀ ਜਾ ਰਹੀ ਹੈ ਜੀ ਉਹਨਾਂ ਦੇ ਵੱਲੋਂ ਫੋਨ ਤੇ?
ਅਸੀਂ ਜੀ ਗਰੀਬਾਂ ਦੀ ਮਦਦ ਕਰਦੇ ਆ, ਨਸ਼ੇ ਦੇ ਖਿਲਾਫ ਆਵਾਜ਼ ਚੁੱਕਦੇ ਆ, ਸੱਚਾਈ ਤੇ ਕੰਮ ਕਰਦੇ ਆ।
ਉਹ ਕੀ ਕਹਿੰਦੇ ਕਿ ਆਵਾਜ਼ ਨਹੀਂ ਚੁੱਕਣੀ?
ਬਿਲਕੁਲ ਹੀ, ਉਹ ਕਹਿੰਦੇ ਵੀ ਆਪਣੇ ਰਮਾਨ ਨਾਲ ਘਰ ਬਹਿ ਜਾ, ਜਿਹੜੇ ਤੁਸੀਂ ਅੱਜ ਦੁਨੀਆ ਦੇ ਵਿੱਚ ਤੁਰੇ ਫਿਰਦੇ ਜੋ, ਜਿਹੜੇ ਲੀਡਰੀ ਚਮਕਾਉਂਦੇ ਫਿਰਦੇ ਜੋ, ਇਹ ਤੈਨੂੰ ਅਸੀਂ ਦੂਜਾ ਮਰਾਂ ਦੇ ਅੱਠਾਂ ਦਿਨਾਂ ਦੇ ਵਿੱਚ ਵਿੱਚ ਮਾਰ ਦੇਵਾਂਗੇ, ਜਿਹੜੇ ਜਿਹੜੇ ਤੂੰ ਕੰਮ ਕਰਦਾ ਫਿਰਦਾ ਆਪਣੇ ਘਰ ਬਹਿ ਜਾ।
ਕਿੰਨੇ ਕੁ ਕੇਸ ਨੇ ਜਿਹੜੇ ਹੁਣ ਤੱਕ ਤੁਸੀਂ ਲੋਕਾਂ ਦੇ ਹੱਕ ਦੇ ਵਿੱਚ ਕਰ ਚੁੱਕੇ ਹੋ?
ਅਸੀਂ ਕੇਸ ਤੇ ਸਰਕਾਰ ਨੇ ਕਰਨੇ ਆ, ਪ੍ਰਸ਼ਾਸਨ ਨੇ ਕਰਨੇ ਆ, ਅਸੀਂ ਤਾਂ ਸਿਰਫ ਪ੍ਰਸ਼ਾਸਨ ਨੂੰ ਦੱਸਦੇ ਆ ਵੀ ਆਹ ਜਿਹੜੀਆਂ ਸਰਕਾਰੀ ਜ਼ਮੀਨਾਂ ਨੇ, ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਆ, ਆਹ ਲੋਕਾਂ ਨਾਲ ਨਜਾਇਜ਼ ਧੱਕਾ ਕਰ ਰਹੇ ਆ, ਨਸ਼ੇ ਵੇਚ ਰਹੇ ਆ। ਅਸੀਂ ਬੰਦਿਆਂ ਦੇ ਬਾਈ ਨੇਮ ਵੀ ਸਾਡੀ ਯੂਨੀਅਨ ਵੱਲੋਂ ਦਿੱਤੀ ਗਈ ਆ ਤੇ ਜਾਂ ਲਿਸਟ ਐਸਐਸਪੀ ਸਾਹਿਬ ਨੂੰ ਸਾਰਿਆਂ ਨੂੰ ਦਿੱਤੀ ਗਈ ਵੀ ਆਹ ਆ ਪਿੰਡਾਂ ਦੇ ਵਿੱਚ ਸ਼ਰੇਆਮ ਨਸ਼ਾ ਵੇਚ ਰਿਹਾ ਆ।
ਤੇ ਪਰ ਪ੍ਰਸ਼ਾਸਨ ਨਾਲ ਵੇਖ ਲਓ, ਤੁਹਾਡਾ ਸਾਡੇ ਲਾਗੇ ਹੀ ਆ ਢਿੰਗਰਾ ਕਲੋਨੀ ਆ, ਵਡਾਲਾ ਭਿੱਟੇ ਵਾਡੇ, ਸ਼ਰੇਆਮ ਸਾਡੇ ਸ਼ਾਮ ਨੂੰ ਦੇ ਗਲੀਆਂ ਦੇ ਵਿੱਚ ਦੀ ਲੰਘਿਆ ਨਹੀਂ ਜਾਂਦਾ, ਸ਼ਰੇਆਮ ਜੂਏਬਾਜ਼ੀ ਹੋ ਰਹੀ ਆ, ਸ਼ਰੇਆਮ ਗੋਲੀਆਂ ਆ, ਨੰਬਰ ਜੇ ਲੱਗ ਰਹੇ ਨੇ ਆ ਜਿਹੜੇ ਲਾਟਰੀਆਂ ਲੂਟਰੀਆਂ ਦੇ, ਅਸੀਂ ਇਹਨਾਂ ਦੇ ਖਿਲਾਫ ਵੀ ਆਵਾਜ਼ ਚੁੱਕਦੇ, ਪਰ ਇਹ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਇਸ ਪਾਸੇ ਕੋਈ ਧਿਆਨ ਨਹੀਂ ਦੇ ਰਹੀ। ਵਡਾਲਾ ਭਿੱਟੇਵੱਡ ਸ਼ਰੇਆਮ ਨਸ਼ਾ ਵੇਚਣ ਡਿਆ, ਪੁਲਿਸ ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਕੋਈ ਧਿਆਨ ਨਹੀਂ।
ਤਾਂ ਤੁਹਾਡੇ ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਸ਼ਿਕਾਇਤ ਦਿੱਤੀ ਗਈ ਹੈ ਪੁਲਿਸ ਨੂੰ?
ਹਾਂਜੀ ਜੀ, ਮੈਂ ਸ਼ਿਕਾਇਤ ਦਿੱਤੀ ਆ, ਪੁਲਿਸ ਪ੍ਰਸ਼ਾਸਨ ਨੇ ਸੱਤਾਂ ਜਾਣਿਆਂ ਦੇ ਰਪਟ ਲਿਖ ਕੇ ਤੇ ਮੈਨੂੰ ਦੇ ਦਿੱਤੀ ਆ ਵੀ ਆਪਣੀ ਕੋਈ ਕਾਰਵਾਈ ਕਰੋ ਜੀ।
ਤਾਂ ਕੋਈ ਗ੍ਰਿਫਤਾਰੀ ਹੋਈ ਹੈ ਇਸ ਮਾਮਲੇ ਦੇ ਵਿੱਚ ਹੁਣ?
ਨਹੀਂ ਜੀ, ਬਿਲਕੁਲ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਜੀ। ਸਾਡੇ ਪਿੰਡ 'ਚ ਵੀ ਝਗੜੇ ਵਧਣ ਡਏ ਨੇ, ਛੱਪੜ ਦਾ ਨਜਾਇਜ਼ ਲੋਕਾਂ ਨੇ ਕਬਜ਼ਾ ਕੀਤਾ, ਉਹਦੀ ਆਵਾਜ਼ ਚੁੱਕੀ ਆ, ਉਹਦੇ ਖਿਲਾਫ ਵੀ ਤੁਹਾਡੇ ਮੀਡੀਆ ਦੇ ਵਿੱਚ ਵੀ ਮੈਨੂੰ ਬਦਨਾਮ ਕਰ ਰਹੇ ਨੇ, ਪਰ ਜਿਹੜੀ ਗੱਲ ਹੈ ਨਾ ਜੀ, ਸੱਚਾਈ ਤੇ ਮੈਂ ਗੱਲ ਕਰ ਰਿਹਾ ਤਾਂ ਸੱਚਾਈ ਤੇ ਹੀ ਰਹਿਣਾ, ਮੈਂ ਪਛਾਣ ਨਹੀਂ ਕਰ ਸਕਦਾ ਇਸ ਪਾਸੇ।
ਲੱਗਦਾ ਕਿ ਪੁਲਿਸ ਪ੍ਰਸ਼ਾਸਨ ਦੀ ਅਣਗਹਿਲੀ ਦੇ ਕਾਰਨ ਜਿਹੜੇ ਲਗਾਤਾਰ ਕੇਸ ਨੇ ਉਹ ਵਧਦੇ ਜਾ ਰਹੇ ਨੇ?
ਬਿਲਕੁਲ ਜੀ, ਤੁਹਾਨੂੰ ਪਤਾ ਹੀ ਆ ਪਿਛਲੀ ਦਿਨੀ ਪੁਲਿਸ ਦੀ ਅਣਗਹਿਲੀ ਦੇ ਨਾਲ ਹੀ ਕਿੰਨੇ ਕੰਮ ਹੋ ਰਹੇ ਨੇ। ਆ ਪਿਛਲੀ ਦਿਨੀ ਆ tarn taran ਦੇ ਵਿੱਚ ਵੀ ਇੱਕ ਸਰਪੰਚ ਮਾਰ ਦਿੱਤਾ ਆ, ਤੇ ਮੰਨ ਲਓ ਵੀ ਪੱਟੀ, ਚਲੋ ਜਿੱਥੇ ਵੀ ਤੁਹਾਨੂੰ ਤੁਹਾਨੂੰ ਪਤਾ ਹੀ ਆ ਸਾਰੇ ਕਿੰਨੇ ਥਾਈਂ ਹੋਇਆ ਆ। ਮੰਨ ਲਓ ਕੋਈ ਦਿਹਾੜੀ ਇੱਕ ਦੀ ਸੁਖਾਣੀ ਨਿਕਲਦੀ, ਇੱਕ ਦਾ ਕਤਲ ਹੋਇਆ ਹੀ ਹੁੰਦਾ ਆ, ਤੇ ਕਿੰਨੇ ਪੁਲਿਸ ਪ੍ਰਸ਼ਾਸਨ ਕੰਮ ਕਰਨ ਦੀ ਨੀਂਦ ਸੁੱਤਾ ਹੈ।
ਤਾਂ ਰਿਕਾਰਡਿੰਗਾਂ ਵੀ ਭੇਜੀਆਂ ਜਾ ਰਹੀਆਂ ਨੇ ਲਗਾਤਾਰ ਉਸ ਨੌਜਵਾਨ ਦੇ ਵੱਲੋਂ।
ਹਾਂਜੀ ਹਾਂਜੀ, ਪਹਿਲਾਂ ਉਹਨੇ ਖੁਦ ਆਪ ਨੌਜਵਾਨ ਨੇ ਆਪ ਵੀ ਫੋਨ ਕੀਤਾ ਮੈਨੂੰ, ਰਿਕਾਰਡਿੰਗਾਂ ਵੀ ਭੇਜੀਆਂ ਨੇ, ਮੈਂ ਪੁਲਿਸ ਨੂੰ ਪ੍ਰਸ਼ਾਸਨ ਨੂੰ ਦੇ ਚੁੱਕਾ ਜੀ, ਇਹਨਾਂ ਨੂੰ ਆਪਣਾ ਐਸਐਚਓ ਸਾਹਿਬ ਨੂੰ ਵੀ, ਐਸਪੀਡੀ ਸਾਹਿਬ ਦੇ ਵੀ, ਐਸਐਸਪੀ ਸਾਹਿਬ ਨੂੰ।
ਤਾਂ ਕਿੰਨਾ ਸਮਾਂ ਹੋ ਚੁੱਕਾ ਹੈ ਇਸ ਸ਼ਿਕਾਇਤ ਨੂੰ ਤੁਹਾਡੇ ਵੱਲੋਂ ਦਿੱਤੀ ਜਿਹੜੀ?
ਇਹ ਜੀ ਮੈਨੂੰ ਇੱਕ ਬਾਰਾਂ ਤਰੀਕ ਨੂੰ ਫੋਨ ਆਇਆ ਸੀ, ਜਾਂ ਬਾਰਾਂ ਗਿਆਰਾਂ ਨੂੰ ਤਿੰਨ ਵੱਜ ਕੇ ਬੱਤੀ ਮਿੰਟ ਤੇ, ਤੇ ਮੈਂ ਉਸੇ ਟਾਈਮ ਹੀ ਐਸਐਚਓ ਸਾਹਿਬ ਨੂੰ ਫੋਨ ਕੀਤਾ ਸੀ। ਮੈਂ ਆਪਣੀ ਜ਼ਮੀਨ ਹੀ ਵਾਹੁਣ ਡਿਆ ਇੱਥੇ ਤੇ ਮੈਨੂੰ ਫੋਨ ਆਇਆ ਸੀ। ਉਹ ਮੇਰੇ ਕੋਲ ਰਿਕਾਰਡਿੰਗ ਨਹੀਂ ਹੋਈ, ਮੁੜ ਕੇ ਦੂਸਰੇ ਫੋਨ ਤੇ ਮੈਂ ਰਿਕਾਰਡਿੰਗ ਕੀਤੀ ਹੈ। ਤੇ
ਲੱਗਦਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੀ ਗ੍ਰਿਫਤਾਰੀ ਕੀਤੀ ਜਾਏਗੀ?
ਮੈਨੂੰ ਤੇ ਲੱਗਦਾ ਨਹੀਂ, ਪੁਲਿਸ ਪ੍ਰਸ਼ਾਸਨ ਹਾਲੇ ਤੇ ਕਹਿੰਦੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਜੀ, ਨੰਬਰ ਆਪਣਾ ਜਾਂਚ ਕਰ ਰਹੇ ਆ। ਨੰਬਰ ਅੱਜ ਵੀ ਤਾਂ ਚੱਲਣ ਡਿਆ ਆ, ਵਿਦੇਸ਼ੀ ਨੰਬਰ ਆ, ਨੰਬਰ ਅੱਜ ਵੀ ਚੱਲ ਰਿਹਾ ਜੀ ਉਸ ਖਿਲਾਫ਼।
ਤਾਂ ਤੁਸੀਂ ਵੇਖਿਆ ਕਿ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਵੱਖ-ਵੱਖ ਪਿੰਡਾਂ ਦੇ ਲਗਾਤਾਰ ਉਹਨਾਂ ਦੇ ਕੋਲ ਕੇਸ ਆ ਰਹੇ ਨੇ, ਤਾਂ ਲਗਾਤਾਰ ਉਹਨਾਂ ਦੇ ਵੱਲੋਂ ਨਸ਼ੇ ਦੇ ਖਿਲਾਫ ਵੀ ਜਿਹੜੀ ਆਵਾਜ਼ ਹੈ ਉਠਾਈ ਜਾ ਰਹੀ ਹੈ, ਪਰ ਹੁਣ ਉਹਨਾਂ ਨੂੰ ਲਗਾਤਾਰ ਧਮਕੀਆਂ ਆ ਰਹੀਆਂ ਨੇ। ਉਸ ਮਾਮਲੇ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ। ਫਿਲਹਾਲ ਉਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਸੱਤ ਜਣਿਆਂ ਦੇ ਪਰਚਾ ਜ਼ਰੂਰ ਦਰਜ ਕਰ ਲਿੱਤਾ ਗਿਆ, ਪਰ ਉਸ ਮਾਮਲੇ ਦੇ ਵਿੱਚ ਹਜੇ ਕਿਸੇ ਵੀ ਤਰ੍ਹਾਂ ਦੀ ਗ੍ਰਿਫਤਾਰੀ ਨਹੀਂ ਹੋਈ, ਜਿਸ ਨੂੰ ਲੈ ਕੇ ਅੱਜ ਨੌਜਵਾਨ ਮੀਡੀਆ ਦੇ ਸਾਹਮਣੇ ਆਇਆ ਤਾਂ ਉਸ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਪੰਜਾਬ ਪੁਲਿਸ ਤੇ ਵੀ ਖੜੇ ਕੀਤੇ ਗਏ ਨੇ। ਆਖਰਕਾਰ ਇੰਨੀ ਢਿੱਲੀ ਕਾਰਵਾਈ ਕਿਉਂ ਕੀਤੀ ਜਾ ਰਹੀ ਹੈ? ਜੇਕਰ ਪੁਲਿਸ ਸਖਤ ਕਾਰਵਾਈ ਕਰੇ ਤਾਂ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਘਟਨਾ ਜਿਹੜੀ ਆ ਉਹ ਨਾ ਹੋ ਸਕੇ। ਪਰ ਨੌਜਵਾਨ ਮੀਡੀਆ ਦੇ ਸਾਹਮਣੇ ਆਇਆ, ਉਸ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਪੰਜਾਬ ਪੁਲਿਸ ਤੇ ਵੀ ਖੜੇ ਕੀਤੇ ਗਏ ਨੇ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.